ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦਵਾਣੇ ਦੀ ਲਾਜ। ਜਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਇਹ ਸ਼ਰਦਾਈਆਂ ਦੇ ਵਿੱਚ ਸਿਰਫ ਇਹ ਆ ਕਿ ਮਹਾਂਪੁਰਸ਼ਾਂ ਨੇ ਮਰਿਆਦਾ ਦੀ ਖੇਡ ਦੱਸੀ ਆ ਕਿ ਮਰਿਆਦਾ ਦੇ ਵਿੱਚ ਲਾਉਣੀ ਆ, ਵੀ ਮਰਿਆਦਾ ਦੇ ਵਿੱਚ ਜਿਹੜੀ ਰਸ ਵਸਤ ਪਾਉਣੀ ਆ, ਮਰਿਆਦਾ ਦੀ ਖੇਡ ਆ। ਤਾਂ ਕਰਕੇ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਵਾ, ਇਹਦੇ ਵਿੱਚ ਰਸ ਜ਼ਿਆਦਾ ਤਾਂ ਆਉਂਦਾ ਵਾ ਕਿ ਬਾਣੀ ਪੜ੍ਹਦਿਆਂ ਤਿਆਰ ਕੀਤੀ ਜਾਂਦੀ ਆ। ਇਹ ਸੋਚ ਰੱਖੀਏ ਦਿਮਾਗ ਦੇ ਵਿੱਚ ਕਿ ਆਪਾਂ ਜਿਹੜੀ ਇਹ ਸ਼ਰਦਾਈ ਆ, ਇਹ ਸੰਗਤਾਂ ਨੂੰ ਸਿਰਫ ਤੰਦਰੁਸਤੀ ਦੇਵੇ ਔਰ ਆਨੰਦ ਦੇਵੇ। ਜਿਹੜਾ ਵੀ ਪੀ ਕੇ ਜਾਵੇ ਇਹ ਗੱਲ ਕਵੇ, ਮਾਇਆ ਦੇ ਨਾਲੋਂ ਉਹ ਚੀਜ਼ ਜ਼ਿਆਦਾ ਖੁਸ਼ੀ ਦਿੰਦੀ ਆ ਕਿ ਕੋਈ ਵੀਰ ਇਹ ਕਹਿ ਕੇ ਜਾਵੇ ਕਿ ਬਾਬਾ ਜੀ ਛਕ ਕੇ ਆਨੰਦ ਆ ਗਿਆ। ਤੋ ਇਹਦੇ ਵਿੱਚ ਆਪਾਂ ਪਾਉਣੇ ਆ ਬਦਾਮ, ਖਸਖਸ, ਕਾਲੀ ਮਿਰਚ, ਹਰੀ ਇਲਾਚੀ, ਸੌਂਫ, ਮਗਜ, ਕਾਜੂ, ਗੁਲਾਬ ਦੇ ਫੁੱਲ ਦੀਆਂ ਪੱਤੀਆਂ ਔਰ ਕਾਲੀ ਮਿਰਚ। ਜੇ ਮਿੱਠੇ ਦੀ ਜਗ੍ਹਾ ਜਿਹੜੀ ਆ ਖੰਡ ਨੁਕਸਾਨ ਕਰਦੀ ਆ, ਆਪਾਂ ਖੰਡ ਨਹੀਂ ਪਾਉਂਦੇ, ਆਪਾਂ ਸ਼ੱਕਰ ਪਾਉਂਦੇ ਆ।
ਜਿੱਦਾਂ ਕਿ ਕੋਲਡ ਡਰਿੰਕ ਚੱਲਦੀ ਹੈ, ਇਹ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਆ ਅਤੇ ਫਿਰ ਵੀ ਲੋਕ ਇਹਨਾਂ ਨੂੰ ਪੀਣਾ ਪਸੰਦ ਕਰਦੇ ਆ। ਤਾਂ ਉਹ ਸੋਚਿਆ ਕਿ ਸ਼ਰਦਾਈ ਤਿਆਰ ਕਰਦੇ ਆ, ਇਹ ਆਪਣੀ ਸਿਹਤ ਲਈ ਬਹੁਤ ਵਧੀਆ ਵਾ ਅਤੇ ਲੀਵਰ ਦੇ ਲਈ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਆ।
ਦੇਖਿਆ ਵੀ ਜ਼ਿਆਦਾਤਰ ਅੰਮ੍ਰਿਤਸਰ ਸਾਹਿਬ ਵਿੱਚ ਹੋਰ ਵੀ ਬੜੇ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜਾਂ ਜਿਹੜੇ ਕਿ ਸਰਦਾਈ ਤਿਆਰ ਕਰਦੀਆਂ ਨੇ, ਪਰ ਅਸੀਂ ਦੇਖਿਆ ਤੁਹਾਡੀ ਜਿਹੜੀ ਜੋੜੀ ਆ, ਲੋਕ ਬਹੁਤ ਪਿਆਰ ਕਰਦੇ ਨੇ।
ਤਾਂ ਇਹਨਾਂ ਨੇ ਜਦੋਂ ਮੈਨੂੰ ਆਪ ਜੀ ਦੇ ਇਹ ਚੈਨਲ ਰਾਹੀਂ ਦੇਖਿਆ ਤਾਂ ਕਿ ਇਹ ਸਿੰਘ ਸ਼ਹੀਦੀ ਰਗੜਿਆਂ ਦੇ ਨਾਲ, ਸੁਨਹਿਰੇ ਸਲੋਤਰ ਦੇ ਨਾਲ ਜੁੜਿਆ ਵਾ, ਬਾਣੀ ਬਾਣੇ 'ਚ ਪੂਰਾ ਵਾ, ਤਾਂ ਇਹਨਾਂ ਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੋਈ ਤੇ ਇਹਨਾਂ ਨੇ ਫਿਰ ਸੰਪਰਕ ਕਰਦੇ ਤੱਕ, ਰਿਸ਼ਤੇਦਾਰੀ ਦੇ ਵਿੱਚ ਆਉਂਦੇ ਤੱਕ ਮੇਰੇ ਤੱਕ ਪਹੁੰਚ ਕੀਤੀ ਕਿ ਇਹ ਸਿੰਘ ਜਿਹੜਾ ਵਾ ਇਹ ਬਾਣੀ ਬਾਣੇ ਨਾਲ ਜੁੜਿਆ ਵਾ, ਸਾਨੂੰ ਇਸੇ ਤਰ੍ਹਾਂ ਦਾ ਇੱਕ ਸਿੰਘ ਚਾਹੀਦਾ ਸੀਗਾ। ਇਹ ਹੱਡੀਆਂ ਦੇ ਕੈਲਸ਼ੀਅਮ, ਲੀਵਰ ਦੀ ਗਰਮੀ, ਦਿਮਾਗ ਨੂੰ ਜਿਹੜਾ ਆਪਾਂ ਕਹਿੰਦੇ ਵੀ ਆਪਣਾ ਚੇਤਾ ਭੁੱਲਣਾ ਵਾ, ਜ਼ਿਆਦਾ ਬਹੁਤ ਜਿਹੜੀ ਆਪਣੀ ਡਾਊਨ ਹੋ ਗਈ ਆ ਜੀ, ਤੇ ਉਹ ਤੇਜ਼ ਕਰਦੀ ਆ, ਦਿਮਾਗ ਦੀ ਯਾਦਾਸ਼ਤ ਬਹੁਤ ਵਧਾਉਂਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਕੰਪਨੀ ਬਾਗ ਦੀਆਂ, ਜਿੱਥੇ ਕਿ ਨਿਹੰਗ ਸਿੰਘ ਜੋੜੀ ਵੱਲੋਂ ਜਿਹੜਾ ਕਿ ਸ਼ਰਦਾਈ ਤਿਆਰ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਲੋਕ ਇੰਨੇ ਕੁ ਸ਼ਰਦਾਈ ਦੇ ਦੀਵਾਨੇ ਨੇ ਕਿ ਲੋਕ ਇੰਨੀ ਗਰਮੀ ਦੇ ਵਿੱਚ ਕੋਲਡ ਡਰਿੰਕਾਂ ਛੱਡ ਕੇ ਸ਼ਰਦਾਈ ਜਿਹੜੀ ਆ ਪੀਣ ਵਾਸਤੇ ਇੱਥੇ ਲੰਮੀਆਂ ਲਾਈਨਾਂ ਲੱਗੀਆਂ ਜਾਂਦੀਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਅਤੇ ਕਾਫੀ ਖਿੱਚ ਦਾ ਕੇਂਦਰ ਵੀ ਆ। ਨਿਹੰਗ ਸਿੰਘ ਜਿਹੜੇ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹਨਾਂ ਵੱਲੋਂ ਵੀ ਜਿਹੜੇ ਕਿ ਜਿਹੜੀ ਸ਼ਰਦਾਈ ਤਿਆਰ ਕੀਤੀ ਜਾਂਦੀ ਆ। ਅਸੀਂ ਅਕਸਰ ਦੇਖਦੇ ਜ਼ਿਆਦਾਤਰ ਗੁਰੂ ਕੀ ਲਾਡਲੀਆਂ ਫੌਜਾਂ ਜਿਹੜੇ ਕਿ ਨਿਹੰਗ ਸਿੰਘ ਨੇ ਇਕੱਲੇ ਸ਼ਰਦਾਈ ਤਿਆਰ ਕਰਦੇ ਨੇ, ਪਰ ਅੰਮ੍ਰਿਤਸਰ ਦੀ ਗੱਲ ਕਰੀਏ, ਕੰਪਨੀ ਬਾਗ ਦੀ ਗੱਲ ਕਰੀਏ, ਇੱਥੇ ਕਿ ਜਿਹੜੀ ਸਿੰਘਣੀ ਗੁਲਾਬ ਸਿੰਘ ਦੀ ਜਿਹੜੀ ਸਿੰਘਣੀ ਆ, ਉਹ ਦੋਵੇਂ ਜੀ ਜਿਹੜੇ ਨੇ ਇੱਥੇ ਜਾ ਕੇ ਤਿਆਰ ਕਰਦੇ ਨੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਾਂਗੇ ਤੇ ਗੱਲਬਾਤ ਵੀ ਕਰਾਂਗੇ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ, ਕੀ ਇਹ ਤੁਹਾਡਾ ਨਾਮ ਤੇ ਦੋਵਾਂ ਜੀਆਂ ਨੇ ਜਿਹੜੀ ਇਹ ਸ਼ਰਦਾਈ ਤਿਆਰ ਕੀਤੀ ਹੈ, ਮਨ 'ਚ ਵਿਚਾਰ ਕਿਸ ਤਰ੍ਹਾਂ ਹੈ?
ਮੇਰਾ ਨਾਮ ਜਸ਼ਨਪ੍ਰੀਤ ਕੌਰ ਖਾਲਸਾ ਹੈ ਜੀ। ਹਾਂਜੀ, ਜਿੱਦਾਂ ਕਿ ਕੋਲਡ ਡਰਿੰਕ ਚੱਲਦੀ ਹੈ, ਇਹ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਆ ਅਤੇ ਫਿਰ ਵੀ ਲੋਕ ਇਹਨਾਂ ਨੂੰ ਪੀਣਾ ਪਸੰਦ ਕਰਦੇ ਆ। ਤਾਂ ਉਹ ਸੋਚਿਆ ਕਿ ਸ਼ਰਦਾਈ ਤਿਆਰ ਕਰਦੇ ਹਾਂ, ਇਹ ਆਪਣੀ ਸਿਹਤ ਲਈ ਬਹੁਤ ਵਧੀਆ ਵਾ ਅਤੇ ਲੀਵਰ ਦੇ ਲਈ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਆ। ਤਾਂ ਉਹ ਸੋਚਿਆ ਕਿ ਆਪਾਂ ਇਹ ਤਿਆਰ ਕਰਦੇ ਹਾਂ, ਲੋਕਾਂ ਨੂੰ ਛਕਾਉਂਦੇ ਹਾਂ ਅਤੇ ਸਿਹਤ ਠੀਕ ਕਰਦੇ ਹਾਂ। ਅਤੇ
ਤੇ ਮੈਨੂੰ ਦੱਸੋ ਭੈਣ ਜੀ, ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਪਰਿਵਾਰ ਨੂੰ ਵੀ ਸਮਾਂ ਦੇਣਾ ਹੁੰਦਾ ਵਾ। ਇੱਥੇ ਤੁਸੀਂ ਆਪਣੇ ਗੁਲਾਬ ਸਿੰਘ ਜਿਹੜੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜਾਂ ਨੇ, ਤੁਹਾਡੇ ਜੀਵਨ ਸਾਥੀ, ਉਹਨਾਂ ਨਾਲ ਟਾਈਮ ਬਤੀਤ ਕਰਦੇ ਹੋ। ਸਵੇਰ ਦੀ ਸ਼ੁਰੂਆਤ ਕਿਸ ਤਰ੍ਹਾਂ ਦੀ?
ਹਾਂਜੀ, ਸਵੇਰੇ 3 ਵਜੇ ਉੱਠਦੇ ਹਾਂ, ਬਾਣੀ ਪੜ੍ਹਦੇ ਹਾਂ ਅਤੇ ਘਰ ਦੇ ਕੰਮ ਕਰਕੇ ਪ੍ਰਸ਼ਾਦਾ ਪਕਾ ਕੇ ਅਤੇ ਫਿਰ ਪੜਾਅ ਨੂੰ ਚਾਲਾ ਪਾ ਦਈਦਾ ਵਾ। ਹਾਂਜੀ।
ਤੇ ਅਸੀਂ ਦੇਖਿਆ ਵੀ ਜ਼ਿਆਦਾਤਰ ਅੰਮ੍ਰਿਤਸਰ ਸਾਹਿਬ ਵਿੱਚ ਹੋਰ ਵੀ ਬੜੇ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜਾਂ ਜਿਹੜੇ ਕਿ ਸ਼ਰਦਾਈ ਤਿਆਰ ਕਰਦੀਆਂ ਨੇ, ਪਰ ਅਸੀਂ ਦੇਖਿਆ ਤੁਹਾਡੀ ਜਿਹੜੀ ਜੋੜੀ ਆ, ਲੋਕ ਬਹੁਤ ਪਿਆਰ ਕਰਦੇ ਨੇ। ਤੁਹਾਡੀ ਇਕੱਲੀ ਜੋੜੀ ਜਿਹੜੀ ਦੋਵਾਂ ਦੀ ਆ, ਗੁਲਾਬ ਸਿੰਘ ਦੀ ਤੇ ਤੁਹਾਡੀ ਜਸ਼ਨਪ੍ਰੀਤ ਦੀ, ਅਸੀਂ ਵੀ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ ਤੁਹਾਡੀ ਜੋੜੀ ਪਰਮਾਤਮਾ ਲੰਮੀ ਉਮਰ ਬਖਸ਼ੇ ਤੇ ਇਸੇ ਤਰ੍ਹਾਂ ਹੱਸਦੇ ਖੇਡਦੇ ਰਹੋ। ਤੇ ਮਨ 'ਚ ਵਿਚਾਰ ਕਿਸ ਤਰ੍ਹਾਂ ਹੈ ਦੋਵਾਂ ਦਾ ਵੀ ਦੋਵੇਂ ਜਿਹੜੇ ਇੱਥੇ ਕੰਮ ਕੀਤਾ ਜਾਵੇ?
ਆਪਦੇ ਸਾਥੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਆ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਕਿ ਜਸ਼ਨਪ੍ਰੀਤ, ਗੁਲਾਬ ਸਿੰਘ ਜਿਹੜੇ ਕਿ ਨਿਹੰਗ ਸਿੰਘ ਨੇ, ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹਨਾਂ ਦੇ ਜੀਵਨ ਸਾਥੀ ਨੇ ਅਤੇ ਇਹ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿਣ ਪਰਿਵਾਰ, ਕਿਰਤ ਕਰਦੇ ਹੱਥੀਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਤੇ ਗੁਲਾਬ ਸਿੰਘ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਲਾਬ ਸਿੰਘ ਜੀ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਜੀ ਆਇਆਂ ਨੂੰ। ਮਹਾਰਾਜ ਆਪ ਜੀ ਨੂੰ ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਗੁਲਾਬ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਆਨੰਦ ਕਾਰਜ ਹੋਇਆ ਤੁਹਾਡਾ, ਤੁਹਾਡੇ ਜੀਵਨ ਸਾਥੀ ਤੁਹਾਡੇ ਨਾਲ ਕਿਰਤ ਕਰ ਰਹੇ ਨੇ ਦੋਵੇਂ ਦੇ ਜੀ।
ਜੀ ਜੀ
ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਜੀ।
ਇਹ ਆਪ ਜੀ ਨੂੰ, ਭਰਾਵਾਂ ਨੂੰ, ਵੱਡਿਆਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮਹਾਰਾਜ, ਸਵਾ ਵਧਾਈਆਂ ਆਪ ਜੀ ਨੂੰ ਜੀ।
ਤੇ ਮੈਨੂੰ ਇਸ ਤੋਂ ਵੀ ਜੀਵਨ ਸਾਥੀ ਦੇਖਿਆ ਤੁਹਾਡੇ ਨਾਲ ਮਿਹਨਤ ਕਰ ਰਿਹਾ, ਕਿਰਤ ਕਰ ਰਿਹਾ ਵਾ, ਕੀ ਕਹਿਣਾ ਚਾਹੋਗੇ? ਮਨ 'ਚ ਵਿਚਾਰ ਕਿਸ ਤਰ੍ਹਾਂ ਹੈ? ਪਹਿਲਾਂ ਗੁਲਾਬ ਸਿੰਘ ਇਕੱਲਾ ਸੀ, ਅੱਜ ਜੀਵਨ ਸਾਥੀ ਵੀ ਨਾਲ ਆ ਗਏ ਨੇ, ਦੋਵੇਂ ਜੀ ਕੰਮ ਕਰ ਰਹੇ ਹੋ, ਕਿਰਤ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਜੀ ਜੀ ਜੀ। ਇਹ ਦੇਖੋ ਜੀ, ਇਹ ਪਰਿਵਾਰ ਮੇਰੇ ਤੋਂ ਜੁੜਨ ਆਨੰਦ ਕਾਰਜ ਹੋਣ ਤੋਂ ਪਹਿਲਾਂ ਹੀ ਜਿਹੜਾ ਵਾ ਸ਼ਹੀਦ ਸਿੰਘਾਂ ਦੇ ਨਾਲ ਜੁੜਿਆ ਸੀਗਾ। ਇਹ ਪਰਿਵਾਰ ਪਹਿਲਾਂ ਹੀ ਬਾਣੇ ਵਿੱਚ ਸੀਗਾ। ਸਭ ਕੁਝ ਜੋ ਇਹ ਨਿਹੰਗ ਸਿੰਘ ਬਾਰੇ ਸਭ ਕੁਝ ਜਾਣਦੇ ਸੀ ਕਿ ਨਿਹੰਗ ਸਿੰਘ ਦਾ ਜੀਵਨ ਕਿਵੇਂ ਆ, ਵੀ ਜੋ ਦੁਨੀਆ ਦੇ ਨਾਲੋਂ ਅਲੱਗ ਰਹਿਣਾ ਸਹਿਣਾ ਵਾ ਨਿਹੰਗ ਸਿੰਘ ਦਾ, ਸਾਰਾ ਇਹਨਾਂ ਨੂੰ ਪਤਾ ਸੀਗਾ ਵੀ ਨਿਹੰਗ ਸਿੰਘ ਦੇਗ ਪਾਣੀ ਵੀ ਛਕਦੇ ਆ, ਨਿਹੰਗ ਸਿੰਘ ਡਲੇ ਵੀ ਛਕਦੇ ਆ।
ਨਿਹੰਗ ਸਿੰਘ ਦੀ ਰਹਿਣੀ ਸਹਿਣੀ, ਬਹਿਣੀ ਉੱਠਣੀ ਜਿਹੜੀ ਆ ਉਹ ਕਿਵੇਂ ਦੀ ਹੈ, ਸਾਰਾ ਇਹਨਾਂ ਨੂੰ ਪਤਾ ਸੀਗਾ। ਤਾਂ ਇਹਨਾਂ ਨੇ ਜਦੋਂ ਮੈਨੂੰ ਆਪ ਜੀ ਦੇ ਇਹ ਚੈਨਲ ਰਾਹੀਂ ਦੇਖਿਆ, ਤਾਂ ਟੀਵੀ ਉੱਤੇ ਦੇਖਿਆ ਕਿ ਇਹ ਸਿੰਘ ਸ਼ਹੀਦੀ ਰਗੜਿਆਂ ਦੇ ਨਾਲ, ਸੁਨਹਿਰੇ ਸਲੋਤਰ ਦੇ ਨਾਲ ਜੁੜਿਆ ਵਾ, ਬਾਣੀ ਬਾਣੇ 'ਚ ਪੂਰਾ ਵਾ, ਤਾਂ ਇਹਨਾਂ ਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੋਈ ਤੇ ਇਹਨਾਂ ਨੇ ਫਿਰ ਸੰਪਰਕ ਕਰਦੇ ਤੱਕ, ਰਿਸ਼ਤੇਦਾਰੀ ਦੇ ਵਿੱਚ ਆਉਂਦੇ ਤੱਕ ਮੇਰੇ ਤੱਕ ਪਹੁੰਚ ਕੀਤੀ ਕਿ ਇਹ ਸਿੰਘ ਜਿਹੜਾ ਵਾ ਇਹ ਬਾਣੀ ਬਾਣੇ ਨਾਲ ਜੁੜਿਆ ਵਾ, ਸਾਨੂੰ ਇਸੇ ਤਰ੍ਹਾਂ ਦਾ ਇੱਕ ਸਿੰਘ ਚਾਹੀਦਾ ਸੀਗਾ। ਤਾਂ ਇਹ ਸਿੰਘਣੀ ਵੀ ਚਾਹੁੰਦੀ ਸੀਗੀ ਕਿ ਆਪਾਂ ਵੀ ਫਿਰ ਪੜਾਅ ਦੇ ਉੱਤੇ ਸ਼ਰਦਾਈਆਂ ਲਾਈਏ ਤੇ ਸੰਗਤਾਂ ਨੂੰ ਸ਼ਰਦਾਈਆਂ ਛਕਾਈਏ, ਕਿ ਰਲ ਮਿਲ ਕੇ ਜਿਹੜਾ ਵਾ ਉਹ ਕਿਰਤ ਕਰਨ ਦਾ ਜਿਹੜਾ ਆਨੰਦ ਆ ਉਹ ਨਹੀਂ ਆਨੰਦ ਹੈਗਾ, ਕਿਉਂਕਿ ਘਰੇ ਬਹਿ ਕੇ ਤਾਂ ਆਪਾਂ ਸਿਰਫ ਹੋਰ ਦੁਨਿਆਵੀ ਤੌਰ ਦੀਆਂ ਗੱਲਾਂ ਕਰ ਲਾਂਗੇ, ਇੱਧਰ ਉੱਧਰ ਦੀਆਂ ਗੱਲਾਂ ਕਰ ਲਾਂਗੇ, ਤੇ ਪੜਾਅ ਦੇ ਉੱਤੇ ਆ ਕੇ ਆਪਣੇ ਕੋਲ ਸਭ ਤੋਂ ਵੱਧ ਸਮਾਂ ਜਿਹੜਾ ਵਾ ਇੱਥੇ ਇੱਕ ਸੇਵਾ ਕਰਨ ਦਾ ਵਾ, ਕਿਰਤ ਕਰਨ ਦਾ ਵਾ ਤੇ ਨਾਮ ਜਪਣ ਦਾ ਵਾ। ਇੱਥੇ ਸਾਰਾ ਸਮਾਂ ਜਿਹੜਾ ਵਾ, ਜਿਵੇਂ ਹੁਣ ਬੈਠੇ ਆ, ਹੱਥ 'ਚ ਮਾਲਾ ਫੜ ਕੇ ਆਪਾਂ ਨਾਮ ਜਪ ਸਕਦੇ ਹਾਂ, ਸਾਰਾ ਦਿਨ ਨਾਮ ਜਪੀ ਜਾਓ, ਆਪਣਾ ਕਿਰਤ ਵੀ ਕਰੀ ਚੱਲੋ ਤੇ ਵੰਡ ਕੇ ਵੀ ਛਕੋ। ਇਹ ਜਿਹੜਾ ਕਿਰਤ ਹੈ ਗੁਰੂ ਦੀ, ਇਹ ਤਿੰਨੇ ਸਿਧਾਂਤਾਂ ਤੇ ਗੁਰੂ ਸਾਹਿਬ ਨੇ ਜਿਹੜੇ ਬਖਸ਼ੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੀ ਚੱਲ ਰਹੀ ਆ। ਤਾਂ ਸਿੰਘਣੀ ਜਿਹੜੀ ਆ ਉਹ ਮੈਨੂੰ ਜਿਹੜੀ ਜਿਸ ਤਰ੍ਹਾਂ ਦੀ ਚਾਹੀਦੀ ਸੀਗੀ ਉਸੇ ਤਰ੍ਹਾਂ ਦੀ ਮਿਲੀ, ਗੁਰੂ ਸਾਹਿਬ ਨੇ ਬਖਸ਼ੀ ਆ, ਝੋਲੀ ਪਾਈ ਆ ਜੀ।
ਤੇ ਮੈਨੂੰ ਇਸ ਤੋਂ ਗੁਲਾਬ ਸਿੰਘ ਖਾਲਸਾ ਜੀ, ਜਦੋਂ ਨਹੀਂ ਸੀ ਗੁਲਾਬ ਸਿੰਘ ਖਾਲਸਾ ਬਣਿਆ, ਪਹਿਲਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ? ਜਦੋਂ ਇਕੱਲਾ ਗੁਲਾਬ ਸਿੰਘ ਸੀ ਤੇ ਹੁਣ ਦਾ ਜੀਵਨ ਕਿਸ ਤਰ੍ਹਾਂ ਦਾ?
ਦੇਖੋ, ਪਹਿਲਾਂ ਜਿਹੜਾ ਜੀਵਨ ਆ ਉਹ ਤਾਂ ਆਮ ਵਿਅਰਥ ਹੀ ਜਾ ਰਿਹਾ ਸੀਗਾ। ਸਵਾਸ ਜੋ ਜਿਹੜਾ ਸਮਾਂ ਸੀਗਾ ਸਾਰਾ ਵਿਅਰਥ ਜਾ ਰਿਹਾ ਸੀਗਾ। ਪਹਿਲਾਂ ਨਾਨਕਸਰ ਵਾਲੇ ਮਹਾਂਪੁਰਸ਼ ਬਾਬਾ ਸੁਖਦੇਵ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਹੋਏ ਨੇ, ਸਭ ਤੋਂ ਪਹਿਲਾਂ ਬਾਬਾ ਅਨੰਦ ਸਿੰਘ ਜੀ ਹੋਏ ਨੇ, ਤੇ ਉੱਥੇ ਆਪਣਾ ਜਨਮ ਜਿਹੜਾ ਬਚਪਨਾ ਜਿਹੜਾ ਵਾ ਉਹ ਉੱਥੇ ਲੰਘਿਆ। ਉਸ ਤੋਂ ਬਾਅਦ ਫਿਰ ਉੱਥੇ ਆਪਾਂ ਨਿਸ਼ਕਾਮ ਸੇਵਾ ਕਰਦੇ ਸੀਗੇ ਵੀ ਬਚਪਨ ਲੰਘਿਆ, ਫਿਰ ਡਰਾਈਵਰੀ ਸਿੱਖੀ, ਉੱਥੇ ਹੀ ਗੱਡੀ ਚਲਾਈ। ਬਾਬਾ ਰਮਨ ਜੀ ਦੇ ਨਾਲ ਆਪਾਂ ਡਰਾਈਵਰੀ ਜਿਹੜੀ ਆ ਕਾਫੀ ਦੇਰ 5-7 ਸਾਲ ਉਹਨਾਂ ਦੇ ਨਾਲ ਡਰਾਈਵਰੀ ਕੀਤੀ, ਉਹਨਾਂ ਦੇ ਨਾਲ ਸਮਾਂ ਬਿਤਾਇਆ। ਫਿਰ ਸੋਚਿਆ ਕਿ ਬਾਹਰ ਜਾ ਕੇ ਡਰਾਈਵਰੀ ਕਰੀਏ, ਕਿ ਬਾਹਰ ਆਪਾਂ ਜਿਵੇਂ ਪੈਸਿਆਂ ਦੀ ਲੋੜ ਆ, ਘਰ ਗ੍ਰਹਿਸਤ ਮਾਇਆ ਦੀ ਲੋੜ ਆ। ਫਿਰ ਬਾਹਰ ਆਪਾਂ ਬਾਹਰ ਆ ਕੇ ਪੱਗ ਬੰਨ੍ਹਣੀ ਸ਼ੁਰੂ ਕੀਤੀ। ਜਦੋਂ ਚਿੱਟਾ ਬਾਣਾ ਹੁੰਦਾ ਸੀ ਆਪਣਾ, ਜਦੋਂ ਨਾਨਕਸਰ ਦਾ ਜਿਹੜਾ ਬਾਣਾ ਉਹ ਚਿੱਟਾ ਵਾ, ਸ਼ਾਂਤੀ ਦਾ ਪ੍ਰਤੀਕ ਆ, ਤਾਂ ਉਹ ਨਾਮ ਸਿਮਰਨ ਦਾ ਪ੍ਰਤੀਕ ਆ, ਉਹ ਨਾਮ ਜਪਦੇ ਆ, ਤਾਂ ਉਹ ਬਾਣਾ ਚਿੱਟਾ ਸੀਗਾ। ਉਸ ਤੋਂ ਬਾਅਦ ਆ ਕੇ ਫਿਰ ਬਾਹਰ ਪੈਂਟ ਸ਼ਰਟ ਪਾਉਣੀ ਸ਼ੁਰੂ ਕਰ ਲਈ, ਪੱਗ ਬੰਨ੍ਹਣੀ ਸ਼ੁਰੂ ਕਰ ਲਈ, ਡਰਾਈਵਰੀ ਕਰਨੀ ਸ਼ੁਰੂ ਕਰ ਲਈ। ਫਿਰ ਮਹਾਰਾਜ ਨੇ ਬਾਣਾ ਬਖਸ਼ਣਾ ਸੀਗਾ, ਐਸੀ ਕਿਰਪਾ ਹੋਈ ਕਿ ਇੱਕ ਲੰਮੀ ਕਥਾ ਚੱਲ ਜਾਂਦੀ, ਇੱਕ ਲੰਮੀ ਕਹਾਣੀ ਚੱਲ ਜਾਂਦੀ, ਪਰ ਆਪਾਂ ਫਿਰ ਕਿਸੇ ਤਰੀਕੇ ਦੇ ਨਾਲ ਬਾਬਾ ਅਵਤਾਰ ਸਿੰਘ ਜੀ ਕੋਲ ਪਹੁੰਚ ਗਏ ਤੇ ਫਿਰ ਉਹ ਮਹਾਂਪੁਰਸ਼ਾਂ ਨੇ ਜਿਹੜਾ ਵਾ ਤਰਸ ਕੀਤਾ, ਉਹਨਾਂ ਨੇ ਜਿਹੜਾ ਵਾ ਇਹ ਫਿਰ ਬਾਣਾ ਬਖਸ਼ ਦਿੱਤਾ। ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਬਾਬਾ ਦਲ ਬਾਬਾ ਬਿਧੀ ਚੰਦ ਜੀ, ਉਹਨਾਂ ਨੇ ਇਹ ਬਾਣਾ ਬਖਸ਼ਿਆ। ਉਸ ਤੋਂ ਬਾਅਦ ਜਿਹੜਾ ਇਹ ਹੁਣ ਵਾਲਾ ਜੀਵਨ ਆ, ਇਹ ਅਸਲੀ ਜੀਵਨ ਇਹੀ ਆ, ਅਸਲੀ ਜਨਮ ਇਹੀ ਆ ਕਿ ਗੁਰੂ ਦੇ ਲੇਖੇ ਬਾਣੀ ਪੜ੍ਹਨੀ ਤੇ ਇਸੇ ਸੁਨਹਿਰੇ ਸਲੋਤਰ ਨਾਲ ਜੁੜਨਾ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿਹੜਾ ਵਾ ਇਹ 1699 ਨੂੰ ਵਿਸਾਖੀ ਦੇ ਦਿਹਾੜੇ ਤੇ ਜਿਹੜਾ ਆਪਾਂ ਨੂੰ ਸਾਜ ਕੇ ਗਏ ਸੀਗੇ, ਬਾਣਾ ਬਖਸ਼ ਕੇ ਗਏ ਸੀਗੇ, ਤੇ ਇਹ ਮਿਲਿਆ ਆਪਾਂ ਨੂੰ। ਤਾਂ ਅਸਲੀ ਜੀਵਨ ਜਿਹੜਾ ਇਹ ਆ, ਅਸਲੀ ਆਨੰਦ ਹੁਣ ਇਹ ਆ, ਤੇ ਹੁਣ ਇਹ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ, ਆਨੰਦ ਹੀ ਆਨੰਦ ਆ।
ਤੇ ਮੈਨੂੰ ਇਸ ਗੁਲਾਬ ਸਿੰਘ ਖਾਲਸਾ ਜੀ, ਡਰਾਈਵਿੰਗ ਤੋਂ ਸ਼ੁਰੂਆਤ ਕੀਤੀ ਸੀ ਤੇ ਉਸ ਤੋਂ ਬਾਅਦ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਬਣ ਗਈ। ਤੇ ਸ਼ਰਦਾਈ ਦਾ ਕਿਸ ਤਰ੍ਹਾਂ ਮਨ 'ਚ ਵਿਚਾਰ ਹੈ ਵੀ ਸ਼ਰਦਾਈ ਜਿਹੜੀ ਆ ਅੰਮ੍ਰਿਤਸਰ ਸਾਹਿਬ ਵਿੱਚ ਸੰਗਤਾਂ ਨੂੰ ਜਿਹੜੀ ਕਿ ਬਣਾ ਬਣਾ ਕੇ ਪਿਆਈ ਜਾਵੇ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ?
ਇਹ ਸ਼ਰਦਾਈ ਦਾ ਵੀ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਆ, ਉਹਨਾਂ ਨੇ ਪੁੱਛਿਆ ਵੀ ਆਪਾਂ ਜਿਵੇਂ ਦਸਵੰਧ ਰੂਪੀ ਜਿਹੜਾ ਆਪਾਂ ਕਿਰਤ ਕਰਦੇ ਹਾਂ, ਮੈਂ ਬਾਣਾ ਪਾ ਕੇ, ਪਹਿਲਾਂ ਤਾਂ ਮੈਂ ਕਾਰ ਚਲਾਉਂਦਾ ਸੀਗਾ, ਜਿਵੇਂ ਲਗਜ਼ਰੀ ਗੱਡੀਆਂ ਚਲਾਉਂਦੇ, ਉਹਨਾਂ ਵਿੱਚ ਮੁੜ ਕੇ ਆਪਾਂ ਬਾਬਾ ਜੀ ਨੇ ਬਾਣਾ ਬਖਸ਼ਤਾ ਤੇ ਬਾਣਾ ਪਾ ਕੇ ਆਪਾਂ ਗੱਡੀਆਂ ਨਹੀਂ ਸੀ ਚਲਾ ਸਕਦੇ। ਫਿਰ ਆਪਾਂ ਟਰੱਕ ਡਰਾਈਵਰੀ ਯੂਜ਼ ਕੀਤੀ ਕਿ ਟਰੱਕ ਡਰਾਈਵਰੀ ਦੇ ਵਿੱਚ ਬਾਣਾ ਪਾ ਕੇ ਆਪਾਂ ਚਲਾ ਸਕਦੇ ਹਾਂ। ਟਰੱਕ ਡਰਾਈਵਰੀ ਕਰਦੇ ਹਾਂ, ਫਿਰ ਉਹ ਕਿਰਤ ਦਾ ਜਿਹੜਾ ਦਸਵੰਧ ਸੀਗਾ ਉਹ ਲੈ ਕੇ ਮਹਾਂਪੁਰਸ਼ਾਂ ਦੇ ਕੋਲ ਜਾਈਦਾ ਸੀਗਾ ਤੇ ਮਹਾਂਪੁਰਸ਼ਾਂ ਨੇ ਪੁੱਛਿਆ, ਦਸਵੰਧ ਤਾਂ ਲੈ ਕੇ ਆ ਗਿਆ ਵਾਂ, ਨਾਮ ਸਿਮਰਨ ਬਾਣੀ ਸਿਮਰਨ ਕੀ ਹੈ? ਜਿਹੜਾ ਸੱਚਾ ਮਹਾਂਪੁਰਸ਼ ਹੈ ਨਾ, ਉਹ ਮਾਇਆ ਵੱਲ ਨਹੀਂ, ਉਹ ਨਾਮ ਸਿਮਰਨ ਬਾਣੀ ਪੁੱਛਦਾ, ਤੇਰੀ ਬਾਣੀ ਕਿੰਨੀ ਆ। ਉਹਨਾਂ ਨੇ ਪੁੱਛਿਆ ਕਿ ਹਾਂ ਵੀ ਤੇਰੀ ਬਾਣੀ ਨਿਤਨੇਮ ਕਿਵੇਂ ਆ? ਤਾਂ ਬਾਬਾ ਜੀ ਨੂੰ ਕਿਹਾ ਕਿ ਡਰਾਈਵਰੀ ਦੀ ਜਿਹੜੀ ਲਾਈਨ ਹੈ ਜੀ, ਇਹਦੇ ਵਿੱਚ ਤਾਂ ਇਸ਼ਨਾਨ ਵੀ ਲੇਟ ਹੋ ਜਾਂਦਾ ਵਾ, ਨਿਤਨੇਮ ਵੀ ਲੇਟ ਹੋ ਜਾਂਦਾ ਵਾ। ਤਾਂ ਫਿਰ ਬਾਬਾ ਜੀ ਕਹਿੰਦੇ ਵੀ ਅਸੀਂ ਕਿਰਤ ਤੋਂ ਵੀ ਕੀ ਕੀ ਲੈਣਾ ਜਿਹੜੀ ਗੁਰੂ ਦੀ ਬਾਣੀ ਤੋਂ ਜਾਂ ਗੁਰੂ ਤੋਂ ਟੁੱਟਦੀ ਆ, ਕਿਰਤ ਉਹ ਕਰੀਏ ਜਿਹੜੀ ਗੁਰੂ ਦੇ ਨਾਲ ਜੋੜੇ। ਤੇ ਫਿਰ ਉਹਨਾਂ ਨੂੰ ਕਿਹਾ ਕਿ ਆਪ ਜੀ ਚਾਨਣਾ ਪਾਓ, ਆਪ ਜੀ ਦੱਸੋ ਵੀ ਕਿਹੜੀ ਕਿਰਤ ਕਰੀਏ। ਫਿਰ ਉਹਨਾਂ ਨੇ ਕਿਹਾ ਕਿ ਸੁਨਹਿਰੇ ਸਲੋਤਰ ਤੁਹਾਨੂੰ ਚਲਾਉਣੇ ਆਉਂਦੇ, ਦਲ ਪੰਥਾਂ 'ਚ ਤੁਸੀਂ ਰਹੇ ਜੇ, ਘੋੜਿਆਂ ਦੀ ਸੇਵਾ ਕੀਤੀ ਆ, ਲਦੇੜੇ ਚੱਕੇ ਆ, ਨਹੀਂ ਦਲ ਪੰਥਾਂ 'ਚ ਰਹੇ ਜੇ, ਤੇ ਤੁਸੀਂ ਕਿਉਂ ਨਾ ਵੀ ਜਿਹੜੀ ਸ਼ਰਦਾਈ ਆ, ਇਹ ਜੋ ਪੁਰਾਤਨ ਜਿਹੜੀ ਵਿਰਾਸਤ ਹੈ ਆਪਣੀ ਜਿਹੜੀ ਵਿਸਰ ਚੁੱਕੀ ਆ, ਉਹ ਦੁਬਾਰਾ ਤੋਂ ਸੰਗਤ ਦੇ ਵਿੱਚ ਲਿਆਈਏ, ਸੰਗਤਾਂ ਨੂੰ ਛਕਾਈਏ, ਤਾਂ ਇਹ ਆਪਣੇ ਘਰ ਦੀ ਜਿਹੜੀ ਆ ਕਿਰਤ ਵੀ ਚੱਲੂਗੀ, ਤਾਂ ਇਹ ਸ਼ਰਦਾਈਆਂ ਜਿਹੜੀਆਂ ਸੰਗਤਾਂ ਨੂੰ ਤੰਦਰੁਸਤੀ ਵੀ ਮਿਲੂਗੀ। ਤਾਂ ਇਹ ਗੁਰੂ ਸਾਹਿਬ ਦੀਆਂ ਜਿਹੜੀਆਂ ਸ਼ਰਦਾਈਆਂ ਬਖਸ਼ੀਆਂ ਹੋਈਆਂ ਜਿਹੜੀਆਂ ਸੰਗਤਾਂ ਵਿੱਚ ਦੁਬਾਰਾ ਜਿਹੜੀਆਂ ਆਉਣਗੀਆਂ। ਇਹ ਬਾਬਾ ਅਵਤਾਰ ਸਿੰਘ ਜੀ ਹੋਣਾਂ ਨੇ ਜਿਹੜਾ ਵਾ ਹੁਕਮ ਕੀਤਾ ਆਪਾਂ ਨੂੰ ਇਹ ਪੜਾਅ ਚਲਾਉਣ ਵਾਸਤੇ, ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਵਾ ਇਹ ਸ਼ਰਦਾਈਆਂ ਲਾਉਣੀ ਸ਼ੁਰੂ ਕੀਤੀਆਂ ਆਪਾਂ ਜੀ।
ਤੇ ਮੇਰੇ ਇਸ ਗੁਲਾਬ ਸਿੰਘ ਖਾਲਸਾ ਜੀ, ਅਸੀਂ ਦੇਖਿਆ ਵੀ ਅੰਮ੍ਰਿਤਸਰ ਸਾਹਿਬ ਵਿੱਚ ਹੋਰ ਵੀ ਬੜੇ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜਾਂ ਨੇ ਜਿਹੜੀ ਕਿ ਸ਼ਰਦਾਈ ਤਿਆਰ ਕਰਦੇ ਨੇ ਤੇ ਸੰਗਤਾਂ ਨੂੰ ਵਰਤਾਉਂਦੇ ਨੇ, ਪਰ ਗੁਲਾਬ ਸਿੰਘ ਖਾਲਸਾ ਦੇ ਸ਼ਰਦਾਈ ਵਿੱਚ ਅਜਿਹਾ ਕੀ ਆ? ਅਸੀਂ ਦੇਖਿਆ ਵੀ ਸੰਗਤਾਂ ਸਵੇਰ ਤੋਂ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ ਵੀ ਗੁਲਾਬ ਸਿੰਘ ਦੀ ਜੋੜੀ ਕਦੋਂ ਆਊਗੀ ਤੇ ਕਦੋਂ ਸ਼ਰਦਾਈ ਤਿਆਰ ਕਰੂਗੀ। ਗੁਲਾਬ ਸਿੰਘ ਇਹਦੇ ਵਿੱਚ ਕੀ ਪਾ ਦਿੰਦਾ ਜਿਹੜਾ ਕਿ ਸੰਗਤਾਂ ਇੰਨੀਆਂ ਪਿਆਰ ਕਰਦੀਆਂ ਨੇ, ਇੰਨਾ ਇਕੱਠ ਹੋ ਜਾਂਦਾ ਸੰਗਤਾਂ ਦਾ?
ਜੇ ਇਹਦੇ ਵਿੱਚ ਸਿਰਫ ਮਹਾਂਪੁਰਸ਼ਾਂ ਦੇ ਹੁਕਮ ਦੀ ਗੱਲ ਆ। ਮਹਾਂਪੁਰਸ਼ਾਂ ਨੇ ਜਿਸ ਤਰ੍ਹਾਂ ਕਿਹਾ ਕਿ ਮਾਇਆ ਵੱਲ ਨਹੀਂ ਦੇਖਣਾ, ਮਾਇਆ ਆਪੇ ਤੁਰੀ ਆਊਗੀ। ਉੱਥੇ ਪੜਾਅ 'ਤੇ ਜਾ ਕੇ ਸਿਰਫ ਸੰਗਤਾਂ ਨੂੰ ਇੱਕ ਇਹ ਦੁਕਾਨਦਾਰੀ ਨਹੀਂ ਕਰਨੀ, ਇੱਕ ਲੰਗਰ ਰੂਪੀ ਇੱਕ ਤੂੰ ਦੁਕਾਨ ਜਾ ਕੇ ਕੰਮ ਸ਼ੁਰੂ ਕਰਨਾ ਵਾ, ਸੁਨਹਿਰਾ ਸਰੋਤਾ ਮਰਿਆਦਾ ਦੇ ਵਿੱਚ ਸ਼ੁਰੂ ਕਰਨਾ ਵਾ। ਜਿਵੇਂ ਆਪਾਂ ਤੂੰ ਦਲ ਪੰਥ ਦੇ ਵਿੱਚ ਸੇਵਾ ਕਰਦਾ ਸੀਗਾ, ਰਗੜੇ ਲਾਈਦੇ, ਉਸੇ ਤਰ੍ਹਾਂ ਉੱਥੇ ਜਾ ਕੇ ਨੰਗੇ ਪੈਰੀ ਮੂੰਹ ਬੰਨ੍ਹ ਕੇ ਮਰਿਆਦਾ ਦੇ ਵਿੱਚ ਨਾਮ ਜਪਦੇ ਹੋਏ ਜਿਹੜੀ ਆ ਰਗੜੇ ਲਾਉਣੇ ਆ, ਅਰਦਾਸ ਬੇਨਤੀ ਕਰਕੇ ਹੀ ਸ਼ੁਰੂਆਤ ਕਰਨੀ ਇਸ ਚੀਜ਼ ਦੀ। ਤਾਂ ਮਾਇਆ ਵੱਲ ਨਹੀਂ ਵੇਖਣਾ, ਮਾਇਆ ਗੁਰੂ ਸਾਹਿਬ ਆਪੇ ਭੇਜਣਗੇ। ਮਾਇਆ ਓਨੀ ਕੁ ਹੀ ਇਹ ਮਾਇਆ ਦੀ ਭੁੱਖ ਰੱਖਣੀ ਆ ਕਿ ਜਿੰਨਾ ਕੁ ਢਿੱਡ ਭਰ ਜੇ, ਬਹੁਤੀ ਮਾਇਆ ਜੋੜਨ ਦੀ ਜਿਹੜੀ ਹੈ ਖਿੱਚ ਨਹੀਂ ਕਰਨੀ। ਤਾਂ ਇਸੇ ਤਰ੍ਹਾਂ ਹੀ ਫਿਰ ਬਾਬਾ ਜੀ ਦੇ ਹੁਕਮ ਦੇ ਨਾਲ ਆਪਾਂ ਜਿਹੜਾ ਕੰਮ ਸ਼ੁਰੂ ਕੀਤਾ, ਤਾਂ ਮਾਇਆ ਦੀ ਜਿਹੜੀ ਖੇਡ ਆ, ਮਹਾਂਪੁਰਸ਼ਾਂ ਨੇ ਕਿਹਾ ਵੀ ਬਹੁਤੀ ਨਹੀਂ ਕਰਨੀ, ਤੇ ਮਾਇਆ ਵੀ ਗੁਰੂ ਸਾਹਿਬ ਦੀ ਕਿਰਪਾ, ਜਿਹੜਾ ਹੁਕਮ ਮੰਨਿਆ ਤਾਂ ਹੁਕਮ ਦੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਤਾਂ ਉਹ ਹੁਕਮ ਦੇ ਅੰਦਰ ਜਿਹੜੀ ਗੱਲ ਖੇਡ ਚੱਲੀ ਤਾਂ ਉਹ ਬਰਕਤਾਂ ਬਰਕਤਾਂ ਵਾ। ਗੁਰੂ ਸਾਹਿਬ ਨੇ ਗੱਡੀ ਵੀ ਬਖਸ਼ਤੀ, ਤਾਂ ਮਾਇਆ ਵੀ ਖੁੱਲ੍ਹੀ, ਤੇ ਸਿੰਘਣੀ ਵੀ ਬਖਸ਼ਤੀ, ਤੇ ਘਰ ਵੀ ਵਧੀਆ ਬਖਸ਼ਤਾ, ਤੇ ਵੀਰਾਂ ਭਰਾਵਾਂ ਦਾ ਪਿਆਰ, ਸੰਗਤਾਂ ਦਾ, ਅੰਮ੍ਰਿਤਸਰੀ ਸੰਗਤਾਂ ਦਾ ਪਿਆਰ ਵੀ ਬਖਸ਼ਤਾ, ਸੁਨਹਿਰੇ ਸਲੋਤਰ ਨਾਲ ਵੀ ਜੋੜਤਾ। ਹੁਕਮ ਦੀ ਖੇਡ ਆ ਕਿ ਸੱਚੇ ਮਹਾਂਪੁਰਸ਼ ਦੇ ਹੁਕਮ ਦੇ ਅੰਦਰ ਆਪਾਂ ਜਿਹੜੇ ਚੱਲ ਗਏ, ਤਾਂ ਉਹ ਹੁਕਮ ਦੀ ਗੱਲਬਾਤ ਹੈ ਸਾਰੀ।
ਬਿਲਕੁਲ ਜੀ। ਗੁਲਾਬ ਸਿੰਘ ਜੀ, ਤੁਸੀਂ ਮਾਇਆ ਦੀ ਗੱਲ ਕੀਤੀ, ਅਸੀਂ ਦੇਖਿਆ ਵੀ ਲੋਕ ਮਾਇਆ ਦੇ ਚੱਕਰ ਵਿੱਚ ਭੈਣ ਭਰਾ ਦੇ ਰਿਸ਼ਤੇ ਖਰਾਬ ਕਰ ਰਹੇ ਨੇ, ਭੈਣ ਭਰਾ ਨੂੰ ਜਿਹੜਾ ਕਿ ਇੱਕ ਦੂਜੇ ਨੂੰ ਕਤਲ ਕਰ ਰਹੇ ਨੇ ਸਿਰਫ ਮਾਇਆ ਦੇ ਚੱਕਰ ਵਿੱਚ। ਤੇ ਤੁਸੀਂ ਕਹਿੰਦੇ ਵੀ ਮਾਇਆ ਦੀ ਖੇਡ ਆ, ਮਾਇਆ ਆਪੇ ਤੁਰੀ ਆਉਂਦੀ ਆ। ਅਸੀਂ ਦੇਖਿਆ ਵੀ ਤੁਸੀਂ ਇੱਥੇ ਆ ਕੇ ਆਪੇ ਬੈਠ ਜਾਂਦੇ ਹੋ ਤੇ ਮਾਇਆ, ਜਿਵੇਂ ਵੀ ਤੁਸੀਂ ਗੱਲ ਕੀਤੀ ਵੀ ਮਾਇਆ ਜਿੰਨੀ ਕੁ ਗੁਰੂ ਸਾਹਿਬ ਭੇਜਦੇ ਨੇ ਉਸ ਤੋਂ ਵੱਧ ਆ ਜਾਂਦੀ ਆ। ਅਸੀਂ ਦੇਖਿਆ ਲੋਕ ਮਾਇਆ ਹੱਥੀਂ ਫੜ ਕੇ ਤੁਹਾਡੇ ਕੋਲ ਇੰਤਜ਼ਾਰ ਕਰਦੇ ਨੇ ਵੀ ਕਦੋਂ ਗੁਲਾਬ ਸਿੰਘ ਆਉਣ ਤੇ ਕਦੋਂ ਅਸੀਂ ਇਹਨਾਂ ਕੋਲ ਸ਼ਰਦਾਈ ਪੀਏ ਤੇ ਮਾਇਆ ਦਈਏ ਇਹਨਾਂ ਨੂੰ।
ਜੀ ਦੇਖੋ, ਤੁਸੀਂ ਮੈਨੂੰ ਇਹ ਸਵਾਲ ਕੀਤਾ ਸੀਗਾ ਵੀ ਇਹ ਸ਼ਰਦਾਈ ਦੇ ਵਿੱਚ ਐਸਾ ਕੀ ਆ ਕਿ ਜਿਹੜਾ ਹੋਰ ਹੋਰ ਸ਼ਰਦਾਈਆਂ ਵਿੱਚ ਨਹੀਂ ਆ। ਇਹ ਸ਼ਰਦਾਈਆਂ ਦੇ ਵਿੱਚ ਸਿਰਫ ਇਹ ਆ ਕਿ ਮਹਾਂਪੁਰਸ਼ਾਂ ਨੇ ਮਰਿਆਦਾ ਦੀ ਖੇਡ ਦੱਸੀ ਆ ਕਿ ਮਰਿਆਦਾ ਦੇ ਵਿੱਚ ਲਾਉਣੀ ਆ, ਵੀ ਮਰਿਆਦਾ ਦੇ ਵਿੱਚ ਜਿਹੜੀ ਰਸ ਬਸਤ ਪਾਉਣੀ ਆ, ਮਰਿਆਦਾ ਦੀ ਖੇਡ ਆ। ਤਾਂ ਕਰਕੇ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਵਾ, ਇਹਦੇ ਵਿੱਚ ਰਸ ਜ਼ਿਆਦਾ ਤਾਂ ਆਉਂਦਾ ਵਾ ਕਿ ਬਾਣੀ ਪੜ੍ਹਦਿਆਂ ਤਿਆਰ ਕੀਤੀ ਜਾਂਦੀ ਆ, ਤਾਂ ਇੱਕ ਹੁਕਮ ਦੇ ਅੰਦਰ ਤਿਆਰ ਕੀਤੀ ਜਾਂਦੀ ਆ ਇਹ। ਤਾਂ ਇਸੇ ਕਰਕੇ ਜਿਹੜੀਆਂ ਸੰਗਤਾਂ ਤਿਆਰ ਕਰਦੀਆਂ ਵਾ ਕਿ ਕਿਉਂਕਿ ਜਦੋਂ ਰਸਤ ਬਸਤ ਆਪਾਂ ਸੁਨਹਿਰੇ 'ਚ ਪਾਈ ਦੀ ਆ ਤਾਂ ਇਹ ਨਹੀਂ ਵੇਖੀਦਾ ਕਿ ਆਪਾਂ ਥੋੜ੍ਹੀ ਪਾਈਏ ਕਿ ਜਾਂ ਪਾਣੀ ਜ਼ਿਆਦਾ ਪਾ ਦਈਏ, ਮਾਇਆ ਵੱਧ ਆ ਜਾਊਗੀ, ਉਹ ਚੀਜ਼ ਵੱਲ ਧਿਆਨ ਨਹੀਂ ਦੇਈਦਾ। ਇਹ ਸੋਚ ਰੱਖੀਏ ਦਿਮਾਗ ਦੇ ਵਿੱਚ ਕਿ ਆਪਾਂ ਜਿਹੜੀ ਇਹ ਸ਼ਰਦਾਈ ਆ, ਇਹ ਸੰਗਤਾਂ ਨੂੰ ਸਿਰਫ ਤੰਦਰੁਸਤੀ ਦੇਵੇ ਔਰ ਆਨੰਦ ਦੇਵੇ। ਜਿਹੜਾ ਵੀ ਪੀ ਕੇ ਜਾਵੇ ਇਹ ਗੱਲ ਕਵੇ, ਮਾਇਆ ਦੇ ਨਾਲੋਂ ਉਹ ਚੀਜ਼ ਜ਼ਿਆਦਾ ਖੁਸ਼ੀ ਦਿੰਦੀ ਆ ਕਿ ਕੋਈ ਵੀਰ ਇਹ ਕਹਿ ਕੇ ਜਾਵੇ ਕਿ ਬਾਬਾ ਜੀ ਛਕ ਕੇ ਆਨੰਦ ਆ ਗਿਆ, ਉਹ ਜ਼ਿਆਦਾ ਖੁਸ਼ੀ ਦਿੰਦੀ ਆ। ਇਹ ਉਹ ਜਿਹੜੀ ਮਾਇਆ ਗੱਲੇ 'ਚ ਪਈ ਖੁਸ਼ੀ ਇੰਨੀ ਨਹੀਂ ਦਿੰਦੀ ਜਿੰਨੀ ਖੁਸ਼ੀ ਇਹ ਗੱਲ ਦੇ ਜਾਂਦੀ ਆ ਕਿ ਬਾਬਾ ਜੀ ਆਨੰਦ ਆ ਗਿਆ ਛਕ ਕੇ।
ਮੈਨੂੰ ਦੱਸੋ ਵੀ ਗੁਲਾਬ ਸਿੰਘ ਜੀ, ਗਰਮੀਆਂ ਦੀ ਗੱਲ ਕਰੀਏ, ਗਰਮੀਆਂ ਆ ਗਈਆਂ ਵਾ, ਅਸੀਂ ਦੇਖਿਆ ਲੋਕ ਕੋਲਡ ਡਰਿੰਕ, ਸੌਫਟ ਡਰਿੰਕ ਦੀ ਬੜੀ ਵਰਤੋਂ ਕਰਦੇ ਨੇ। ਪਰ ਅਸੀਂ ਦੇਖਿਆ ਵੀ ਇੱਥੇ ਕੰਪਨੀ ਬਾਗ ਵਾਲੀ ਗੱਲ ਕਰੀਏ, ਕਹਿੰਦੇ ਕੰਪਨੀ ਬਾਗ ਇੱਥੇ ਸ਼ਹਿਰ ਦੀ ਮਲਾਈ ਹੁੰਦੀ ਆ, ਕਹਿੰਦੇ ਵੀ ਵੱਡੇ ਵੱਡੇ ਲੋਕ ਕਾਰੋਬਾਰ ਜਿਹੜੇ ਨੇ ਇੱਥੇ ਸੈਰ ਕਰਨ ਵਾਸਤੇ ਆਉਂਦੇ ਨੇ। ਅਸੀਂ ਦੇਖਿਆ ਵੀ ਲੋਕ ਕੋਲਡ ਡਰਿੰਕਾਂ, ਸੌਫਟ ਡਰਿੰਕਾਂ ਛੱਡ ਕੇ ਤੁਹਾਡੇ ਕੋਲ ਆ ਕੇ ਪੀ ਕੇ ਜਾਂਦੇ ਨੇ। ਜੀ ਤੁਹਾਡੀ ਸ਼ਰਦਾਈ ਆ, ਇਹ ਸਿਹਤ ਵਾਸਤੇ ਕਿੰਨੀ ਕੁ ਲਾਹੇਵੰਦ ਆ? ਜਿਵੇਂ ਗਰਮੀ ਇੰਨੀ ਪੈ ਰਹੀ ਆ, ਇਹ ਤੁਹਾਡੀ ਸਿਹਤ ਜਿਹੜੀ ਹੈ ਲੋਕਾਂ ਵਾਸਤੇ, ਸਿਹਤ ਵਾਸਤੇ ਕਿੰਨੀ ਕੁ ਲਾਹੇਵੰਦ ਆ ਤੇ ਕੀ ਕੀ ਪਾਉਂਦੇ ਜਿਹੜਾ ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੀ ਕੁ ਮਿਹਨਤ ਲੱਗਦੀ ਹੈ ਇੱਕ ਵਾਰੀ ਸ਼ਰਦਾਈ ਤਿਆਰ ਕਰਨ ਵਿੱਚ?
ਦੇਖੋ, ਇਹਦੇ ਵਿੱਚ ਆਪਾਂ ਪਾਉਣੇ ਆ ਬਦਾਮ, ਖਸਖਸ, ਕਾਲੀ ਮਿਰਚ, ਹਰੀ ਇਲਾਚੀ, ਸੌਂਫ, ਮਗਜ, ਕਾਜੂ, ਗੁਲਾਬ ਦੇ ਫੁੱਲ ਦੀਆਂ ਪੱਤੀਆਂ ਔਰ ਕਾਲੀ ਮਿਰਚ। ਇਹ ਮਿੱਠੇ ਦੀ ਜਗ੍ਹਾ ਜਿਹੜੀ ਆ ਖੰਡ ਨੁਕਸਾਨ ਕਰਦੀ ਆ, ਆਪਾਂ ਖੰਡ ਨਹੀਂ ਪਾਉਂਦੇ, ਆਪਾਂ ਸ਼ੱਕਰ ਪਾਉਂਦੇ ਆ ਔਰ ਇਹਦੇ ਵਿੱਚ ਸਮੁੰਦਰ ਪਾਈਦਾ, ਦੁੱਧ ਪਾਈਦਾ ਵਾ। ਤਾਂ ਇਹ ਚੀਜ਼ਾਂ ਪਾ ਕੇ ਇਹਨੂੰ ਆਪਾਂ 1 ਘੰਟਾ ਰਗੜਾ ਲਾਈਦਾ ਵਾ, ਨਿੰਮ ਦਾ ਸਲੋਤਰ ਲੈ ਕੇ ਔਰ ਲਾਲ ਪੱਥਰ। ਜਿਵੇਂ ਕਹਿ ਦਿੰਦੇ ਕਿ ਇੱਕ ਦਵਾਈ ਤਿਆਰ ਕਰਨੀ ਆ, ਦਵਾਈ ਤਿਆਰ ਕਰਨ ਵਾਸਤੇ ਸਾਰੀ ਚੀਜ਼ਾਂ ਦਾ ਜਿਹੜਾ ਮਿਸ਼ਰਣ ਆ ਇਕੱਠਾ ਕਰਨਾ ਪੈਂਦਾ ਆ। ਉਸੇ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਵਾ ਉਹ ਲਾਲ ਪੱਥਰ ਦੇ ਵਿੱਚ ਰਗੜਾਂਗੇ ਤੇ ਨਿੰਮ ਦੇ ਸਲੋਤਰ ਦੇ ਨਾਲ ਰਗੜਾਂਗੇ ਤਾਂ ਇਹ ਫਿਰ ਹੀ ਇੱਕ ਦਵਾਈ ਬਣਦੀ ਆ, ਇੱਕ ਤੰਦਰੁਸਤੀ ਬਣਦੀ ਆ। ਇਹ ਹੱਡੀਆਂ ਦੇ ਕੈਲਸ਼ੀਅਮ, ਲੀਵਰ ਦੀ ਗਰਮੀ, ਦਿਮਾਗ ਨੂੰ ਜਿਹੜਾ ਆਪਾਂ ਕਹਿੰਦੇ ਵੀ ਆਪਣਾ ਚੇਤਾ ਭੁੱਲਣਾ ਵਾ, ਯਾਦਾਸ਼ਤ ਬਹੁਤ ਜਿਹੜੀ ਆਪਣੀ ਡਾਊਨ ਹੋ ਗਈ ਆ ਜੀ, ਤੇ ਉਹ ਤੇਜ਼ ਕਰਦੀ ਆ, ਦਿਮਾਗ ਦੀ ਯਾਦਾਸ਼ਤ ਬਹੁਤ ਵਧਾਉਂਦੀ ਆ ਔਰ ਹੱਡੀਆਂ ਦੇ ਕੈਲਸ਼ੀਅਮ ਦੀ ਤਾਕਤ। ਤਾਂ ਜਿੱਦਾਂ ਇਹ ਇਸੇ ਕਰਕੇ ਤਾਂ ਗੁਰੂ ਸਾਹਿਬ ਨੇ ਸਾਨੂੰ ਇਹ ਦਿੱਤੀ ਸੀਗੀ ਕਿ ਜੋ ਸਿੰਘ ਜਿਹੜੇ ਸੀਗੇ ਕਿ 24 ਘੰਟਿਆਂ ਦੇ ਵਿੱਚੋਂ ਸਿਰਫ 4 ਘੰਟੇ ਹੀ ਆਰਾਮ ਕਰਦੇ ਸੀ, 20 ਘੰਟੇ ਸੇਵਾ ਸਿਮਰਨ ਹੀ ਕਰਦੇ ਸੀਗੇ। ਉਹਦੇ ਨਾਲ ਦਿਮਾਗ ਨੂੰ ਵੀ ਜ਼ੋਰ ਲੱਗਦਾ ਸੀਗਾ ਤੇ ਸਰੀਰ ਦਾ ਵੀ ਜ਼ੋਰ ਲੱਗਦਾ ਸੀਗਾ।
ਕੀ ਲੱਗਦਾ ਨਹੀਂ ਗੁਲਾਬ ਸਿੰਘ ਜੀ, ਜਿਹੜੇ ਕਿ ਸਾਡੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹਨਾਂ ਦੀ ਸਿਹਤ ਦਾ ਰਾਜ ਵੀ ਜਿਹੜਾ ਵੀ ਆ ਉਹ ਸ਼ਰਦਾਈ ਆ। ਅਸੀਂ ਦੇਖਿਆ ਕਦੀ ਨਿਹੰਗ ਸਿੰਘ ਜਾਂ ਨਿਹੰਗ ਸਿੰਘ ਦਾ ਕਦੀ ਘੋੜਾ ਬਿਮਾਰ ਨਹੀਂ ਹੁੰਦੇ, ਹਮੇਸ਼ਾ ਜਿਹੜੇ ਕਿ ਤਤਪਰ ਤਿਆਰ ਰਹਿੰਦੇ ਨੇ, ਜਦੋਂ ਮਰਜ਼ੀ ਰਾਤਾਂ ਹੋਣ, ਬਰਾਤਾਂ ਹੋਣ, ਚਾਹੇ ਗਰਮੀ ਹੋਵੇ, ਠੰਡ ਹੋਵੇ, ਹਰ ਟਾਈਮ ਤਿਆਰ ਰਹਿੰਦੇ ਨੇ। ਕੀ ਲੱਗਦਾ ਉਹਨਾਂ ਦੀ ਸਿਹਤ ਦਾ ਰਾਜ ਵੀ ਜਿਹੜੀ ਸ਼ਰਦਾਈ ਆ?
ਦੇਖੋ, ਮੈਂ ਆਮ ਸੰਗਤਾਂ ਨੂੰ ਇਹ ਨਹੀਂ ਪਤਾ ਹੋਊਗਾ, ਆਮ ਸੰਗਤਾਂ ਵਾਸਤੇ ਇਸ ਤਰ੍ਹਾਂ ਦੇਖਦੇ ਨੇ ਕਿ ਨਿਹੰਗ ਸਿੰਘ ਮਤਲਬ ਬਾਣਾ ਪਾਇਆ ਉਹਨਾਂ ਨੇ ਦੇਖਿਆ ਹੋਊਗਾ, ਪਰ ਉਹਨਾਂ ਨੂੰ ਜੀਵਨ ਬਾਰੇ ਨਹੀਂ ਪਤਾ। ਜਿਹੜਾ ਘੋੜਸਵਾਰ ਆ, ਜਿਹੜਾ ਦਲ ਪੰਥ ਦੇ ਵਿੱਚ ਘੋੜਿਆਂ ਦੀ ਸੇਵਾ ਕਰਦਾ ਵਾ, ਉਹਦੇ ਪੈਰਾਂ ਦੇ ਵਿੱਚ ਜੋੜਾ ਨਹੀਂ ਹੋਊਗਾ। ਉਹਦੀਆਂ ਅੱਡੀਆਂ ਜਿਹੜੀਆਂ ਨਾ, ਉਹ ਦੋ ਦੋ ਸੂਤਰ ਪਾਟੀਆਂ ਹੋਣਗੀਆਂ। ਨੰਗੇ ਪੈਰੀ ਰਹਿੰਦਾ ਨਿਹੰਗ ਸਿੰਘ, ਗਰਮੀ ਹੋਵੇ ਠੰਡ ਹੋਵੇ ਨੰਗੇ ਪੈਰੀ ਉਹ ਰਹਿੰਦਾ ਹੀ ਨੰਗੇ ਪੈਰੀ ਆ, ਕਿਉਂਕਿ ਸਵਾਰੀ ਘੋੜੇ ਦੀ ਜਿਹੜੀ ਆ ਉਹ ਮੱਥਾ ਟੇਕ ਕੇ ਘੋੜੇ ਨੂੰ ਨੰਗੇ ਪੈਰੀ ਸਵਾਰੀ ਕਰੀਦੀ ਆ। ਭਾਵੇਂ ਕੋਈ ਮਹਾਂਪੁਰਸ਼ ਆ ਦਲ ਪੰਥ ਦਾ ਜਾਂ ਜਥੇਦਾਰ ਆ ਦਲ ਪੰਥ ਦਾ ਵੱਡਾ ਕੋਈ ਵੀ ਆ, ਉਹ ਜੋੜਾ ਪਾ ਕੇ ਕਦੀ ਵੀ ਸਵਾਰੀ ਨਹੀਂ ਕਰਦਾ। ਉਹ ਮੱਥਾ ਟੇਕ ਕੇ ਫਿਰ ਹੀ ਘੋੜੇ 'ਤੇ ਜਿਹੜਾ ਵਾ ਸਵਾਰੀ ਕਰੀਦੀ ਆ। ਤਾਂ ਕਿਉਂਕਿ ਘੋੜੇ ਨੂੰ ਗੁਰੂ ਸਾਹਿਬ ਨੇ ਜਾਨ ਭਾਈ ਕਿਹਾ ਵਾ, ਜਾਨ ਤੋਂ ਵੱਧ ਕੇ ਪਿਆਰਾ ਭਰਾ ਵਾ ਮੇਰਾ ਘੋੜਾ ਜਿਹੜਾ ਵਾ, ਗੁਰੂ ਸਾਹਿਬ ਨੇ ਇਹਨੂੰ ਇਹ ਦਰਜਾ ਦਿੱਤਾ ਵਾ। ਤਾਂ ਇਹ ਦਲ ਪੰਥ ਦੇ ਵਿੱਚ ਜਿਹੜੀ ਘੋੜਿਆਂ ਦੀ ਸੇਵਾ ਵਾ, ਇਹ ਸਭ ਤੋਂ ਉੱਤਮ ਵੱਡੀ ਸੇਵਾ ਵਾ।
ਅਸੀਂ ਦੇਖਿਆ ਗੁਲਾਬ ਸਿੰਘ ਜੀ, ਤੁਸੀਂ ਵੀ ਜਿਹੜੀ ਸੇਵਾ ਕਰਦੇ ਹੋ, ਤੁਹਾਡੀ ਸੇਵਾ ਬਹੁਤ ਤਤਪਰ ਆ। ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਦੇ ਦਰਸ਼ਕ ਜਿਹੜੇ ਲੋਕ ਨੇ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਵੱਲੋਂ?
ਅਪੀਲ ਆਹੀ ਕਰਨੀ ਚਾਹੁੰਦੇ ਆ ਕਿ ਆਪਣੇ ਪੰਜਾਬ ਨੂੰ ਛੱਡ ਕੇ ਨਾ ਜਾਓ ਮੇਰੇ ਵੀਰੋ, ਕਿ ਕੋਈ ਵੀ ਕਿਰਤ ਆ ਇੱਥੇ ਆਪਾਂ ਖੁਦ ਦੇਖੋ ਕਿ ਮੈਂ ਵੀ ਬਾਹਰ ਜਾ ਸਕਦਾ ਹਾਂ, ਕਿ ਬਾਹਰ ਜਾਣ ਦੀ ਕਿਹੜੀ ਕੋਈ ਏਡਾ ਕੋਈ ਵੱਡੀ ਗੱਲ ਨਹੀਂ ਆ ਬਾਹਰ ਜਾਣਾ ਨਾ, ਪਰ ਆਪਾਂ ਸ਼ਰਮ ਕਰਦੇ ਹਾਂ ਕਿ ਆਪਾਂ ਬਾਹਰ ਜਾ ਕੇ ਵੀ ਤਾਂ ਆਪਾਂ ਬੇਰ ਹੀ ਤੋੜਦੇ ਹਾਂ ਗੋਰਿਆਂ ਦੇ, ਜਾਂ ਆਪਾਂ ਉੱਥੇ ਜਾ ਕੇ ਵੀ ਖੇਤੀਬਾੜੀ ਕਰਦੇ ਹਾਂ। ਆਪਣੀ ਖੇਤੀਬਾੜੀ ਛੱਡ ਕੇ ਆਪਾਂ ਗੋਰਿਆਂ ਦੀ ਖੇਤੀਬਾੜੀ ਜਾ ਕੇ ਕਰ ਰਹੇ ਹਾਂ। ਮੈਂ ਤਾਂ ਇਹ ਅਪੀਲ ਕਰਦਾ ਹਾਂ ਕਿ ਆਪਾਂ ਆਪਣਾ ਇਹੋ ਜਿਹੇ ਕੋਈ ਕੰਮ ਕਰੀਏ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ, ਕਿ ਆਪਾਂ ਪੰਜਾਬ ਨੂੰ ਛੱਡ ਕੇ ਨਾ ਜਾਈਏ। ਪੰਜਾਬ ਦੇ ਵਿੱਚ ਸਿਰਫ ਦਸਤਾਰਾਂ ਦਿਖਣ, ਪੰਜਾਬੀ ਦਿਖਣ, ਅਤੇ ਪੰਜਾਬ ਜਿਹੜਾ ਵਾ ਉਹ ਪੰਜਾਬੀਆਂ ਦੇ ਨਾਲ ਹੀ ਜੱਚਦਾ ਆ, ਪੰਜਾਬੀਆਂ ਤੋਂ ਬਗੈਰ ਪੰਜਾਬ ਕਿਸੇ ਕੰਮ ਦਾ ਨਹੀਂ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਗੁਲਾਬ ਸਿੰਘ ਜਿਹੜੇ ਕਿ ਖਾਲਸਾ, ਇਹਨਾਂ ਨਾਲ ਗੱਲਬਾਤ ਕੀਤੀ। ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਕਿ ਇਹਨਾਂ ਵੱਲੋਂ ਸੰਗਤਾਂ ਨੂੰ, ਜਿਹੜੇ ਕਿ ਇੱਥੇ ਦਰਸ਼ਕ ਜਿਹੜੇ ਹੋਏ, ਉਹਨਾਂ ਨੂੰ ਜਿਹੜਾ ਕਿ ਪਿਆਰ ਕੀਤਾ ਜਾਂਦਾ ਵਾ, ਇੱਥੇ ਸਰਦਾਈ ਤਿਆਰ ਕਰਕੇ ਪਿਆਈ ਜਾਂਦੀ ਆ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਇੱਥੇ ਸਰਦਾਈ ਪੀਣ ਵਾਸਤੇ ਆਏ ਨੇ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਜੀ ਧਰਮਿੰਦਰ।
ਹਾਂਜੀ, ਧਰਮਿੰਦਰ।
ਧਰਮਿੰਦਰ।
ਧਰਮਿੰਦਰ ਵੀਰ ਜੀ, ਅਸੀਂ ਦੇਖਿਆ ਤੁਸੀਂ ਵਾਹਵਾ ਚਿਰ ਵੇਟ ਕੀਤਾ ਵਾ ਸਰਦਾਈ ਤਿਆਰ ਪੀ ਕਰਨ ਵਾਸਤੇ। ਕਿੱਥੋਂ ਪਤਾ ਲੱਗਾ ਗੁਲਾਬ ਸਿੰਘ ਬਾਰੇ ਜਿਹੜਾ ਕਿ ਸਰਦਾਈ ਤਿਆਰ ਕਰਦੇ ਨੇ?
ਮੈਂ ਤੇ ਇੱਥੇ ਮਤਲਬ ਸੈਰ ਕਰਨ ਆਉਂਦਾ ਹੀ ਆਉਂਦਾ। ਉਸ ਤੋਂ ਬਾਅਦ ਅੱਜ ਮੈਂ ਆਇਆ ਸੀ ਦੁਪਹਿਰ ਨੂੰ, ਮੈਂ ਕਿਹਾ ਚਲੋ ਸ਼ਰਦਾਈ ਪੀ ਕੇ ਆਉਂਦੇ ਆ। ਇਹਨਾਂ ਨੇ ਪਿਛਲੀ ਵਾਰ ਵੀ ਸ਼ਰਦਾਈ ਲਾਈ ਸੀ ਅਤੇ ਉਦੋਂ ਵੀ ਆਪਾਂ ਪੀ ਕੇ ਗਏ ਸੀ, ਅਤੇ ਮੈਂ ਗਰਮੀਆਂ ਦਾ ਮੌਸਮ ਵੇਖ ਕੇ ਐਤਕਾਂ ਮੈਂ ਫੇਰ ਆਖਿਆ ਕਿ ਚੱਕਰ ਮਾਰ ਕੇ ਆਉਂਦੇ ਹਾਂ। ਅਤੇ ਫਿਰ ਮੈਂ ਕੋਈ ਸ਼ਰਦਾਈ ਪੀਤੀ ਆ, ਦੋ ਗਲਾਸ ਪੀਤੀ ਆ, ਬਹੁਤ ਵਧੀਆ ਚੀਜ਼ ਹੈ ਜੀ।
ਕੀ ਕਹਿਣਾ ਚਾਹੋ, ਗਰਮੀਆਂ ਅਸੀਂ ਆ ਗਈਆਂ, ਅਸੀਂ ਦੇਖਦੇ ਵੀ ਲੋਕ ਕੋਲਡ ਡਰਿੰਕ ਪੀਂਦੇ ਨੇ, ਹੋਰ ਸੌਫਟ ਡਰਿੰਕਾਂ ਤੇ ਜ਼ੋਰ ਦਿੰਦੇ ਨੇ, ਤੁਸੀਂ ਸਰਦਾਈ ਪੀਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਤਾਂ ਵੇਖੋ ਜੀ ਸਪੈਸ਼ਲ ਸ਼ਰਦਾਈ ਪੀਣ ਆਇਆ। ਜਿਹੜੀਆਂ ਕੋਲਡ ਡਰਿੰਕਾਂ ਸਭ ਪੀਂਦੇ ਨਾ ਲੋਕ, ਇਹ ਤਾਂ ਨਿਰਾ ਆਪਣੇ ਲੀਵਰ ਦੇ ਵਿੱਚ, ਸਰੀਰ ਦੇ ਵਿੱਚ ਸਾਈਡ ਇਫੈਕਟ ਪੈਣਗੇ ਜੀ। ਜਿਹੜੀ ਸ਼ਰਦਾਈ ਆ ਨਾ, ਤੁਹਾਡੇ ਜਿਗਰ ਨੂੰ, ਤੁਹਾਡੇ ਲੀਵਰ ਨੂੰ, ਤੁਹਾਡੇ ਦਿਮਾਗ ਨੂੰ ਮਤਲਬ ਤੰਦਰੁਸਤੀ ਲਿਆਏਗੀ।
ਔਰ ਤੁਹਾਡੀ ਸਿਹਤ ਵੀ ਸਦਾ ਬਹਾਰ ਬਣਾਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਲੋਕ ਇੱਥੇ ਸ਼ਰਦਾਈ ਪੀਣ ਵਾਸਤੇ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜੀ ਸੁਖਜੀਤ ਸਿੰਘ ਜੀ।
ਤੇ ਮੈਨੂੰ ਇਸ ਤੋਂ ਵੀ ਪਰਿਵਾਰ ਦੇ ਨਾਲ ਆਏ ਹੋ ਸ਼ਰਦਾਈ ਪੀਣ ਵਾਸਤੇ, ਅਸੀਂ ਦੇਖਿਆ ਛੋਟੀ ਜਿਹੀ ਬੱਚੀ ਵੀ ਨਾਲ ਆ। ਲੋਕੀ ਤੇ ਗਰਮੀ ਵਿੱਚ ਜਾ ਕੇ ਕੋਲਡ ਡਰਿੰਕਾਂ ਪੀਂਦੇ ਨੇ, ਤੁਸੀਂ ਸ਼ਰਦਾਈ ਪੀਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਜੀ, ਉਹ ਕੋਲਡ ਡਰਿੰਕ ਵਾਲੇ ਵੱਲ ਕੰਮ ਹੁਣ ਬੰਦ ਕਰਨੇ ਪੈਣੇ ਆ, ਨਹੀਂ ਤੇ ਸਰੀਰਾਂ ਦੇ ਪੱਲੇ ਕੁਛ ਨਹੀਂ ਰਹਿਣਾ ਜੀ, ਕਿਉਂਕਿ ਇਹ ਚੀਜ਼ਾਂ ਕੋਈ ਫਾਇਦੇਮੰਦ ਜੇ। ਇਹ ਖਾਵਾਂਗੇ ਤੇ ਕੁਛ ਜਾਨ ਆਏਗੀ ਤੇ ਕੰਮ ਕਰਾਂਗੇ, ਤੇ ਅਗਾਂਹ ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਨੂੰ ਨਾਲ ਪ੍ਰਭਾਵਿਤ ਕਰਨੇ ਆ ਕਿ ਇਹ ਚੀਜ਼ਾਂ ਜਿਹੜੀਆਂ ਸਾਡੇ ਸਿਹਤ ਲਈ ਫਾਇਦੇਮੰਦ ਹੈ। ਕੋਲਡ ਡਰਿੰਕ ਪੀਣ ਦਾ ਕੋਈ ਫਾਇਦਾ ਨਹੀਂ ਆ, ਗੈਸ ਹੈ, ਗੈਸ ਦੀ ਪ੍ਰੋਬਲਮ ਬਣਨੀ ਆ, ਉਸ ਦਾ ਕੋਈ ਫਾਇਦਾ ਨਹੀਂ ਜੀ। ਇਹ ਚੀਜ਼ਾਂ ਹੀ ਸਾਨੂੰ ਫਾਇਦੇਮੰਦ ਜੀ।
ਤੇ ਮੈਨੂੰ ਦੱਸੋ ਵੀ ਬੱਚੇ ਕਿੰਨੇ ਕੁ ਪਸੰਦ ਕਰਦੇ ਨੇ? ਅਸੀਂ ਦੇਖਿਆ ਬੱਚੇ ਜ਼ਿਆਦਾਤਰ ਕੋਲਡ ਡਰਿੰਕਾਂ ਪਸੰਦ ਕਰਦੇ ਨੇ, ਇਹ ਚੀਜ਼ ਨੂੰ ਚੰਗਾ ਨਹੀਂ ਸਮਝਦੇ। ਤੁਹਾਡੇ ਬੱਚੇ ਨਾਲ ਆਏ ਆ, ਕਿੰਨੇ ਕੁ ਬੱਚੇ ਪਸੰਦ ਕਰਦੇ ਨੇ?
ਸਰ, ਗੱਲ ਇਸ ਤਰ੍ਹਾਂ ਜੀ, ਮੈਂ ਤੇ ਮਤਲਬ ਕਿ ਮੈਨੂੰ ਇੰਨਾ ਨੌਲੇਜ ਨਹੀਂ ਹੈਗੀ ਸੀ ਇੱਧਰ ਬਾਰੇ। ਮੇਰੇ ਬੱਚੇ ਨੇ ਵੀਡੀਓ ਵੇਖੀ ਸੀ ਇਹਨਾਂ ਦੀ, ਬਾਬਾ ਜੀ ਦੀ ਵੀਡੀਓ ਵੇਖੀ ਸੀ, ਤੇ ਉਹ ਮੈਨੂੰ ਇੱਕ ਦਿਨ ਇੱਧਰ ਲੈ ਕੇ ਆਇਆ। ਮੇਰੇ ਕੋਲ ਕੰਮ ਆਇਆ ਸੀ ਤੇ ਮੈਨੂੰ ਨਾਲ ਹੀ ਆਪਣੇ ਲੈ ਕੇ ਆ ਗਿਆ। ਮੈਨੂੰ ਕਹਿੰਦਾ ਜੀ ਇਹ ਮਤਲਬ ਕਿ ਮੈਂ ਸ਼ਰਦਾਈ ਪੀਣੀ ਹੈ ਪਾਪਾ। ਤੇ ਮੈਂ ਕਿਹਾ ਚਲੋ ਬੇਟਾ, ਸ਼ਰਦਾਈ ਪੀ ਲੈਂਦੇ ਆਪਾਂ। ਤੇ ਕਿੱਥੇ ਆ? ਕਹਿੰਦੇ ਇਹ ਕੰਪਨੀ ਬਾਗ ਆ। ਤੇ ਉਹਨੂੰ ਮੈਨੂੰ ਮੇਰਾ ਬੇਟਾ ਹੀ ਇੱਧਰ ਲੈ ਕੇ ਆਇਆ। ਬਾਕੀ ਫਾਸਟ ਫੂਡ ਤੋਂ ਜਾਂ ਇਹਨਾਂ ਚੀਜ਼ਾਂ ਤੋਂ ਅਸੀਂ ਰਾਹਤ ਦਿਵਾਉਣ ਵਾਸਤੇ ਇਹ ਚੀਜ਼ਾਂ ਸਾਨੂੰ ਬੈਟਰ ਨੇ ਜੀ।
ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਗੱਲਬਾਤ ਕਰਾਂਗੇ, ਜਿਹੜੀ ਕਿ ਸੰਗਤ ਇੱਥੇ ਬੈਠੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹਾਂਗੇ। ਹਾਂਜੀ ਸਰਦਾਰ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਖਾਲਸਾ
ਸਾਹਿਬ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਕੀ ਨਾਂ? ਦੋਵੇਂ ਭਰਾ ਲੱਗਦੇ ਮੈਨੂੰ ਲੱਗਦੇ।
ਹਾਂਜੀ ਹਾਂਜੀ।
ਤੇ ਸ਼ਰਦਾਈ ਪੀਣ ਆਏ ਹੋ ਗੁਲਾਬ ਸਿੰਘ ਜੀ ਕੋਲ, ਕੀ ਕਹਿਣਾ ਚਾਹੋਗੇ?
ਹਾਂਜੀ, ਗੁਲਾਬ ਸਿੰਘ ਕੋਲ ਸ਼ਰਦਾਈ ਪੀਣ ਆਏ ਜੀ। ਪਿਛਲੇ ਸਾਲ ਵੀ ਪੀਂਦੇ ਰਹੇ ਤੇ ਗੁਰੂ ਦੀ ਮਿਹਰ ਆ, ਮਹਾਂਪੁਰਖਾਂ ਦੀ ਬਖਸ਼ਿਸ਼ ਲੈ ਕੇ ਉਹਨਾਂ ਨੇ ਤਿਆਰ ਕਰਨੀ ਸ਼ੁਰੂ ਕੀਤੀ ਹੈ। ਇਸ ਕਰਕੇ ਬਰਕਤਾਂ ਗੁਰੂ ਘਰ ਦੀਆਂ ਵਰਤਣੀਆਂ ਵਰਤਣੀਆਂ ਨੇ, ਇਹ ਚੀਜ਼ ਹੈ।
ਤੇ ਮੈਨੂੰ ਦੱਸੋ ਵੀ ਕਹਿੰਦੇ ਗੁਰੂ ਕੀ ਲਾਡਲੀਆਂ ਫੌਜਾਂ ਨੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿੰਦੀਆਂ ਨੇ, ਕਹਿੰਦੇ ਵੀ ਉਹਨਾਂ ਦੀ ਸਿਹਤ ਦਾ ਰਾਜ ਵੀ ਜਿਹੜਾ ਉਹ ਸ਼ਰਦਾਈ ਆ। ਅਸੀਂ ਦੇਖਿਆ ਵੀ ਕਦੀ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜਾਂ ਬਿਮਾਰ ਨਹੀਂ ਹੋਈਆਂ, ਠੀਕ ਹੈ ਨਾ? ਕਹਿੰਦੇ ਉਹਨਾਂ ਦੇ ਘੋੜਾ ਤੇ ਜਿਹੜੇ ਉਹ ਹਰ ਟਾਈਮ ਜਿਹੜੇ ਕਿ ਤਤਪਰ ਰਹਿੰਦੇ ਨੇ, ਤਿਆਰ ਰਹਿੰਦੀਆਂ ਨੇ, ਜਿੱਥੇ ਮਰਜ਼ੀ ਫੌਜਾਂ ਜਿਹੜੀਆਂ ਤਿਆਰ ਰਹਿੰਦੀਆਂ ਨੇ। ਕੀ ਲੱਗਦਾ ਉਹਨਾਂ ਦੀ ਸਿਹਤ ਦਾ ਰਾਜ ਵੀ ਜਿਹੜਾ ਸ਼ਰਦਾਈ ਆ?
ਬਿਲਕੁਲ ਜੀ, ਦੇਖੋ ਜੀ, ਨਾਮ ਬਾਣੀ ਬਾਣਾ ਤੇ ਉਸ ਤੋਂ ਬਾਅਦ ਜਿਹੜੀ ਇਹ ਗੁਰੂ ਦੀ ਦਿੱਤੀ ਦਾਤ ਆ, ਇਹ ਸ਼ਰਦਾਈ ਜਿਹੜੀ ਗੁਰੂ ਸਾਹਿਬਾਂ ਦੇ ਵੇਲੇ ਤੋਂ ਚੱਲਦਾ ਆ ਰਿਹਾ ਇੱਕ ਭੋਜਨ ਆ ਜਿਹੜਾ ਇਹਨਾਂ ਦਾ, ਗੁਰੂ ਕੀਆਂ ਸੰਗਤਾਂ ਦਾ। ਸੋ ਮਹਾਂਪੁਰਖਾਂ ਦੀ ਬਖਸ਼ਿਸ਼ ਦੇ ਨਾਲ ਇਹਨਾਂ ਨੇ ਜਿਹੜਾ ਉਹਨਾਂ ਦਾ ਆਸ਼ੀਰਵਾਦ ਨਾਲ ਲੈ ਕੇ ਕਾਰਜ ਸ਼ੁਰੂ ਕੀਤਾ, ਉਹ ਬਖਸ਼ਿਸ਼ਾਂ ਵੀ ਵਰਤਦੀਆਂ ਪਈਆਂ। ਤੇ ਬਾਕੀ ਜਿਹੜੀ ਸ਼ਰਦਾਈ ਦੇ ਆਪਣੇ ਗੁਣ ਨੇ, ਉਹ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਇੱਥੇ ਸੰਗਤਾਂ 'ਚ ਵੀ ਗੁਣ ਦੇ ਰਹੇ ਨੇ। ਤੇ ਜਿਹੜੇ ਆਪਣੇ ਨਿਹੰਗ ਸਿੰਘ ਸੰਪਰਦਾਵਾਂ ਜਿੰਨੀਆਂ ਛਕਦੀਆਂ ਨੇ, ਇਸ ਕਰਕੇ ਉਹ ਬਲਸ਼ਾਲੀ ਹੈਗੀਆਂ, ਉਹ ਪਰੰਪਰਾਗਤ ਆ। ਉਹਨਾਂ ਦੇ ਤੇ ਸਮਝ ਲਓ ਕਿ ਖੂਨ ਦੇ ਵਿੱਚ ਇਹ ਚੀਜ਼ ਰਚੀ ਰਚੀ ਹੈ।
ਕਿਉਂਕਿ ਗੁਰੂ ਸਾਹਿਬਾਨਾਂ ਦੇ ਵੇਲੇ ਤੋਂ ਚੱਲਦੀ ਆ ਰਹੀ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਗੁਲਾਬ ਸਿੰਘ ਜਿਹੜੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਇਹ ਜਿਹੜੀ ਦੋਵੇਂ ਜੋੜੀ ਆ, ਇਹਨਾਂ ਵੱਲੋਂ ਜਿਹੜੇ ਕਿ ਸੰਗਤਾਂ ਨੂੰ ਬਹੁਤ ਪਿਆਰ ਕੀਤਾ ਜਾ ਰਿਹਾ ਤੇ ਅੰਮ੍ਰਿਤਸਰ ਦੇ ਜਿਹੜੇ ਲੋਕ ਨੇ ਉਹ ਵੀ ਬੜਾ ਪਿਆਰ ਕਰਦੇ ਨੇ ਇਸ ਨਿਹੰਗ ਸਿੰਘ ਜੋੜੀ ਨੂੰ। ਤੇ ਵੱਖਰੀ ਜੋੜੀ ਹੈ ਜਿਹੜੀ ਕਿ ਇਹ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਸ਼ਰਦਾਈ ਤਿਆਰ ਕਰਦੀ ਹੈ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਜਿਹੜੇ ਦਰਸ਼ਕ ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਨੇ ਜਾਂ ਅੰਮ੍ਰਿਤਸਰ ਤੋਂ ਬਾਹਰ ਦਾ ਨੇ, ਜਦੋਂ ਵੀ ਤੁਸੀਂ ਕਿਤੇ ਅੰਮ੍ਰਿਤਸਰ ਸਾਹਿਬ ਆਓ, ਕੰਪਨੀ ਬਾਗ ਆ ਕੇ ਜਿਹੜੇ ਕਿ ਨਿਹੰਗ ਸਿੰਘ ਗੁਲਾਬ ਸਿੰਘ ਜਿਹੜੇ ਨੇ, ਇਹ ਜੋੜੀ ਵੱਲੋਂ ਜਿਹੜਾ ਕਿ ਇੱਥੇ ਤਿਆਰ ਕੀਤੀ ਜਾਂਦੀ ਆ ਸ਼ਰਦਾਈ। ਅਤੇ ਸ਼ਰਦਾਈ ਪੀਣ ਦੇ ਨਾਲ ਤੁਹਾਡੀ ਜਿਹੜੀ ਹੈ ਸਿਹਤ ਚੰਗੀ ਰਹਿਣੀ ਰਹਿਣੀ ਆ, ਨਾਲ ਤੁਹਾਡੇ ਜਿਹੜੇ ਸਾਡੇ ਪੁਰਾਣੇ ਬੱਚੇ ਜਿਹੜੇ ਨੇ ਨਹੀਂ ਚੀਜ਼ਾਂ ਨੂੰ ਪੀਂਦੇ, ਬੱਚੇ ਵੀ ਜਿਹੜੇ ਪੀਵਣ, ਕਿਉਂਕਿ ਬੱਚਿਆਂ ਦੇ ਜਿਹੜੇ ਦਿਮਾਗ ਜਾਂ ਬੱਚਿਆਂ ਦੀ ਹੋਰ ਜਿਹੜੀ ਹੈ ਸ਼ਰਦਾਈ ਦੇ ਨਾਲ ਜਿਹੜੇ ਰੋਗ ਨੇ ਉਹ ਦੂਰ ਹੋ ਜਾਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।